ਕੀ ਬਣਾਇਆ ਫਿਰ? ਮੈਗੀ। ਸਾਂਝ ਮੈਗੀ ਖਾਣੀ ਹੈ?
ਸਾਂਝ ਖਾਂਦਾ ਆ।
ਪਾਹੁਲ ਖਾ ਗਿਆ?
ਪਾਹੁਲ ਪਲੇਨ ਖਾ ਕੇ ਗਿਆ।
ਪਾਹੁਲ ਵਿਚਾਰਾ ਆਉਂਦਿਆਂ ਹੀ ਟਿਊਸ਼ਨ ਚੱਲ ਜਾਂਦਾ। ਪਲੇਨ ਮਤਲਬ?
ਬਸ ਬੋਇਲ ਕਰਨੀ ਆ ਤੇ ਉਹ ਜਿਹੜਾ ਉਹਦੇ ਵਿੱਚ ਮਸਾਲਾ ਹੁੰਦਾ ਵਾ, ਉਹ ਹੀ ਪਾਉਣਾ ਬਸ।
ਹਾਂ, ਬਸ। ਤੇ ਇਹਦੇ 'ਚ
ਇਹ 'ਚ ਪਿਆਜ਼, ਟਮਾਟਰ ਵਗੈਰਾ ਜੋ ਵੀ ਹੈ, ਸਾਰਾ ਕੁਝ ਪਾਉਣਾ।
ਰੀਤ ਹੈਲੋ। ਸਾਂਝ ਦੀ ਫਰੈਂਡ ਆ ਰੀਤ। ਸਾਂਝ ਮੇਰੇ ਨਾਲ ਗੱਡੀ ਸਾਫ਼ ਕਰਾਉਣ ਡਈ। ਕਰੋ ਕਰੋ, ਹੱਥ ਨਹੀਂ ਲੱਗਾ ਗੰਦਾ ਭਾਈ। ਕਰ ਦੋ ਕਰ ਦੋ, ਸਾਰੀ ਸਾਫ਼ ਕਰ ਦੋ। ਵੇ ਕੱਲੀ ਕੱਲੀ ਰਸਗੁੱਲੇ ਖਾਈ ਜਾਂਦੀ ਹੈ ਤੇ ਇੰਨਾ ਨਹੀਂ ਕਿਸੇ ਨੂੰ ਸੁਲਾ ਮਾਰਦਾ। ਉਹ ਮੈਂ ਮੈਨੂੰ ਵੀ ਖਵਾ ਦੇ ਇੱਕ ਅੱਧਾ ਰਸਗੁੱਲਾ, ਆ ਵੀ ਖਾਈ ਜਾਂਦੀ ਕੱਲੀ ਕੱਲੀ।
ਦੋ ਕੁ ਤੇ ਹੈਗੇ ਸੀ ਤੇ ਦੋ ਪਾਹੁਲ ਨੇ ਲੈ ਲਏ ਤੇ ਇੱਕ ਮੈਂ ਖਾ ਲਿਆ ਤੇ ਆਹੋ ਇੱਕ ਤੁਸੀਂ ਖਾ ਲਓ ਹੁਣ। ਮੂੰਹ ਕਰੋ।
ਨਹੀਂ ਨਹੀਂ, ਤੇ ਮੈਨੂੰ ਕੌਲੀ 'ਚ ਪਾ ਕੇ ਦੇ ਪੰਜ ਸੱਤ, ਤੂੰ ਖਾ ਕੇ ਇੱਕ ਅੱਧਾ ਆਪ ਤੇ ਮੈਨੂੰ ਚੱਲਿਆ ਫੜਾ, ਮੈਂ ਉਦਾਂ ਖਾ ਲੈਣਾ।
ਪੰਜ ਸੱਤ ਹੁਣ ਮੂੰਹ ਅੱਡੋ।
ਨਹੀਂ ਨਹੀਂ, ਫੜਾ ਤੂੰ, ਮੈਂ ਉਦਾਂ ਖਾ ਲੈਣਾ।
ਮੂੰਹ ਅੱਡੋ।
ਉਹ ਨਹੀਂ, ਤੂੰ ਫੜਾ, ਮੈਂ ਖਾ ਲਾਂਗਾ ਨਾ।
ਮੈਂ ਮੂੰਹ ਅੱਡੋ ਨਾ ਤੁਸੀਂ।
ਆ ਐਡੀ ਤੂੰ ਕਿਤੇ ਤੈਨੂੰ ਪਿਆਰ ਜਾਗਣ ਡਿਆ। ਲਿਆ, ਮੈਂ ਉਦਾਂ ਖਾ ਲੈਣਾ।
ਮੈਂ ਬੁੱਢੇ ਬਾਰੇ ਪਿਆਰ ਜਾਗਣ ਡਿਆ ਹੁਣ।
ਲਿਆ, ਮੈਂ ਉਦਾਂ ਖਾ ਲੈਣਾ, ਫੜਾ।
ਨਹੀਂ, ਮੈਂ ਤੁਹਾਡੇ ਮੂੰਹ 'ਚ ਨਾ ਪਾਉਣਾ ਰਸਗੁੱਲਾ। ਆਪੇ ਖਾ ਲਓ, ਫੜੋ।
ਫੜਾ ਐਵੇਂ ਹੀ।
ਲੱਗੀ ਮੈਂ ਤੁਹਾਡੇ ਮੂੰਹ 'ਚ ਪਾਉਣ।
ਆ
ਮੇਰੇ ਸੋਹਣਾ ਬੁੱਗਾ ਕਿੱਥੇ ਆ?
ਕੋਠੇ ਕੋਠੇ ਜਿੱਡੇ ਨਿਆਣੇ ਹੋ ਗਏ ਤੇ ਹੁਣ ਇਹਦੇ ਰਸਗੁੱਲੇ ਮੂੰਹ 'ਚ ਪਾਉਣੇ। ਦੋ ਤਿੰਨ ਦਿਨ ਹੋ ਗਏ ਗੱਡੀ ਧੋਤੀ ਨਹੀਂ ਸੀ ਤੇ ਹੁਣ ਗੱਡੀ ਧੋਣ ਵਾਸਤੇ ਕਿੰਨੇ ਮੈਂਬਰ ਆਏ ਆ? ਇੱਕ, ਦੋ, ਤਿੰਨ ਤੇ ਚਾਰ। ਚਾਰ ਮੈਂਬਰ ਆਏ ਗੱਡੀ ਧੋਣ ਵਾਸਤੇ। ਗੱਡੀ ਤੇ ਮੈਂ ਇਕੱਲੇ ਨੇ ਧੋ ਲੈਣੀ, ਤੁਸੀਂ ਤਿੰਨ ਜਾਣੇ ਕੀ ਲੈਣ ਆਏ?
ਤੇ ਸਾਨੂੰ ਆ ਐਵੇਂ ਫੜਾਇਆ ਜੇ। ਹਾਂ ਫੜ ਕੇ ਰੱਖ ਤੇ ਆ ਵੀ ਫੜ ਕੇ ਰੱਖ।
ਨਾਲੇ ਐਵੇਂ ਟੋਟੀ ਛਡਵਾਈ ਜੇ।
ਉਹਨੇ ਸ਼ੈਂਪੂ ਫੜੇ ਆ।
ਠੀਕ ਹੈ। ਹਾਂਜੀ, ਕੀ ਬਣ ਡਿਆ? ਇਹ ਇਹ ਕੀ ਆ?
ਵੇਖ ਲਓ। ਇਹ ਮੱਕੀ ਦੇ ਆਟੇ ਵਿੱਚ ਧਨੀਆ ਵਗੈਰਾ, ਮੇਥੀ, ਮਿਰਚਾਂ, ਜੀਰਾ, ਜਵੈਣ, ਮਸਾਲਾ ਫਿਰ ਪਾ ਕੇ ਫਿਰ ਰੋਟੀ ਬਣਾਉਣੀ ਹੈ।
ਹਾਂ ਹਾਂ, ਅੱਛਾ, ਮਤਲਬ ਕਿ ਨਮਕੀਨ ਰੋਟੀ ਬਣਨ ਲੱਗੀ ਆ।
ਹਾਂਜੀ, ਮੱਕੀ ਦੇ ਆਟੇ ਵਿੱਚ ਨਵੇਂ ਤਰੀਕੇ ਨਾਲ।
ਠੀਕ ਹੈ, ਠੀਕ ਹੈ, ਠੀਕ। ਤੂੰ ਪਰਸੋਂ ਦੀ ਕੋਟੀ ਪਾਈ ਲਾ ਹੀ ਲੈ।
ਇਹ ਸਰਕਾਰੀ ਕੋਟੀ ਆ ਤੇ ਸਰਕਾਰੀ ਟੋਪੀ ਆ ਇਹ। ਇਹ ਸਾਰਾ ਸਿਆਲ ਨਹੀਂ ਹੋਣਾ, ਜਦੋਂ ਸਿਆਲ ਖਤਮ ਹੋਏਗਾ ਫਿਰ ਟੋਪੀ ਤੇ ਫਿਰ ਕੋਟੀ ਲੱਥੇਗੀ।
ਠੀਕ ਹੈ। ਕਦੋਂ ਕੁ ਤੱਕ ਹੋ ਜੂ ਰੈਡੀ ਨਾਸ਼ਤਾ?
ਬਸ ਹੋ ਚੱਲਿਆ ਵਾ, ਚਾਹ ਬਣ ਗਈ ਆ।
ਚਲ ਠੀਕ ਹੈ, ਮਾਇਆ ਤਾਰੀ ਲਾ ਕੇ ਤੇ ਬਣਾ ਲੈ ਫਿਰ ਤੂੰ। ਹਾਂਜੀ, ਕੀ ਕਹਿੰਦੇ ਹੋ?
ਹਾਂਜੀ,
ਹੈਲੋ ਕਰ ਦਿਓ ਸਾਰੇ, ਕਰ ਦਿਓ ਹੈਲੋ।